Sarwara Fabric ਵਿੱਚ ਸਵਾਗਤ ਹੈ ਜੀ ਤੁਹਾਡਾ। ਲੋ ਜੀ, ਅੱਜ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਪਾਰਟੀ ਵੇਅਰ ਦੇ ਵਿੱਚ। ਆਹ ਦੇਖੋ ਜੀ, ਬਾਰਡਰ ਬਣਿਆ ਹੋਇਆ, ਦੇਖੋ ਪੂਰਾ ਸੂਟ ਤੇ ਜਾਲ ਬਣਿਆ ਹੋਇਆ ਬਹੁਤ ਸੋਹਣਾ, ਤੇ ਇਹ ਥ੍ਰੈਡ ਤੇ ਮਤਲਬ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਦੋਨਾਂ ਦਾ, ਮਲਟੀ ਥ੍ਰੈਡ ਦਾ ਕੰਮ ਜਿਵੇਂ ਕੀਤਾ ਹੋਇਆ ਇਹਦੇ ਤੇ। ਦੇਖੋ, ਬਹੁਤ ਸੋਹਣਾ ਜਾਲ ਬਣਿਆ ਹੋਇਆ ਕੁੜਤੀ ਤੇ, ਤੇ ਪਿਓਰ ਸ਼ਿਮਰ ਦਾ ਇਹ ਕੱਪੜਾ ਹੈਗਾ ਜੀ। ਦੇਖੋ, ਤੇ ਬਹੁਤ ਸੋਹਣਾ ਕੱਪੜਾ ਹੈਗਾ ਤੇ ਬਹੁਤ ਸੋਹਣਾ ਰੰਗ ਹੈਗਾ। ਤੇ ਜੇ ਇਹਦੇ ਦੁਪੱਟੇ ਦੀ ਗੱਲ ਕਰੀਏ ਤੇ ਦੁਪੱਟਾ ਇਹਦਾ ਬਹੁਤ ਸੋਹਣਾ ਹੈਗਾ ਜੀ। ਦੇਖੋ, ਆ ਇਹਦਾ ਦੁਪੱਟਾ ਹੈਗਾ ਜੀ ਤਿੰਨ ਸ਼ੇਡ ਦੇ ਵਿੱਚ। ਇਸ ਤਰ੍ਹਾਂ ਟੂ ਸਾਈਡ ਇਹਦੇ ਤੇ ਵਰਕ ਹੋਇਆ ਵਾ ਤੇ ਫੋਰ ਸਾਈਡ ਇਸ ਤਰ੍ਹਾਂ ਲੈਸ ਲੱਗੀ ਹੋਈ ਹੈ ਚੰਪਾ। ਤੇ ਆਹ ਦੇਖੋ ਜੀ, ਪੂਰਾ ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ ਦੁਪੱਟਾ ਬਣਿਆ ਹੋਇਆ ਜੀ। ਦੇਖੋ, ਬਹੁਤ ਹੀ ਸੋਹਣਾ ਸੂਟ ਹੈਗਾ ਤੇ ਬਹੁਤ ਹੀ ਘੱਟ ਰੇਟਾਂ ਵਿੱਚ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ। ਇਹ ਸੂਟ ਦਾ ਰੇਟ ਮਾਰਕੀਟ ਪ੍ਰਾਈਸ 3200 ਰੁਪਏ ਹੈਗਾ, ਆਪਾਂ ਤੁਹਾਨੂੰ 2500 ਰੁਪਏ ਦੇ ਵਿੱਚ ਇਹ ਸੂਟ ਦਵਾਂਗੇ ਜੀ। ਤੇ ਜੋ ਵੀ ਮੇਰੀ ਭੈਣ ਵਿਆਹ ਸ਼ਾਦੀ ਵਾਸਤੇ ਕੱਪੜਾ ਲੈਣਾ ਚਾਹੁੰਦੇ ਹੋਣ ਨਾ, ਉਹਨਾਂ ਨੂੰ ਹੋਰ ਵੀ ਲੈਸ ਰੇਟਾਂ ਵਿੱਚ ਆਪਾਂ ਸੂਟ ਦਵਾਂਗੇ ਜੀ। ਜੇ ਉਹ ਕੁਆਂਟੀਟੀ ਦੇ ਵਿੱਚ ਸੂਟ ਲੈਣਗੇ ਨਾ, ਤਾਂ ਫਿਰ ਉਹਨਾਂ ਨੂੰ ਹੋਲਸੇਲ ਰੇਟ ਲਗਾਏ ਜਾਣਗੇ। ਇਹ ਸੂਟ ਵੈਸੇ ਆਪਾਂ 2500 ਰੁਪਏ ਦੇ ਵਿੱਚ ਸੇਲ ਕਰਦੇ ਹਾਂ। ਦੇਖੋ ਜੀ, ਇੱਕ ਡਿਜ਼ਾਈਨ ਇਹ ਹੈਗਾ ਔਰੇਂਜ ਕਲਰ ਦੇ ਵਿੱਚ, ਬਹੁਤ ਸੋਹਣਾ ਸੂਟ ਹੈਗਾ ਇਹ। ਆ ਦੇਖੋ, ਇਹਦੀ ਕਢਾਈ ਚੈੱਕ ਕਰੋ, ਦੇਖੋ ਬਹੁਤ ਸੋਹਣਾ ਹੈਗਾ ਜੀ, ਮਲਟੀ ਹੈਂਡ ਦਾ ਕੰਮ ਕੀਤਾ ਹੋਇਆ। ਆ ਦੇਖੋ, ਪੂਰੇ ਸੂਟ ਤੇ ਜਾਲ ਬਣਿਆ ਹੋਇਆ ਤੇ ਆ ਇਹਦਾ ਦੁਪੱਟਾ ਆਏਗਾ ਜੀ। ਬਹੁਤ ਸੋਹਣੇ ਸੂਟ ਨੇ ਜੀ ਤੇ ਬਹੁਤ ਵਧੀਆ ਕੁਆਲਿਟੀ ਹੈਗੀ ਆ। ਪਿਓਰ ਸ਼ਿਮਰ ਦੇ ਵਿੱਚ ਹੀ ਇਹਦਾ ਦੁਪੱਟਾ ਹੈਗਾ ਤੇ ਪਿਓਰ ਸ਼ਿਮਰ ਦੇ ਆਲ ਓਵਰ 5 ਮੀਟਰ ਸੂਟ ਹੈਗਾ ਜੀ ਇਹ। ਦੇਖੋ ਡਿਜ਼ਾਈਨਿੰਗ ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਹੈਗੀ ਆ ਤੇ ਸਾਰੇ ਸੂਟ ਆਪਾਂ ਫਲੈਟ ਰੇਟ ਦੇ ਵਿੱਚ ਆਪਾਂ ਤੁਹਾਨੂੰ ਦਵਾਂਗੇ ਜੀ। 3200 ਵਾਲੇ ਸੂਟ ਨੇ, ਆਪਾਂ ਪਹਿਲਾਂ 3200 ਦੇ ਵਿੱਚ ਸੇਲ ਕੀਤੇ ਨੇ ਇਹ ਸੂਟ ਤੇ ਹੁਣ ਤੁਹਾਨੂੰ ਸਿਰਫ 2500 ਰੁਪਏ ਦੇ ਵਿੱਚ ਇਹ ਸੂਟ ਮਿਲਣਗੇ ਜੀ। ਆਹ ਦੇਖੋ, ਤੇ ਪੇਮੈਂਟ ਤੁਹਾਨੂੰ ਪਹਿਲਾਂ ਕਰਾਣੀ ਪਊਗੀ ਜੀ, ਇਹ ਆਪਾਂ ਪਹਿਲਾਂ ਕਹਿ ਰਹੇ ਹਾਂ ਜੀ। ਤੇ ਜਦੋਂ ਤੱਕ ਤੁਹਾਡਾ ਪਾਰਸਲ ਨਹੀਂ ਪਹੁੰਚੇਗਾ, ਉਦੋਂ ਤੱਕ ਆਪਣੀ ਜ਼ਿੰਮੇਵਾਰੀ ਹੈਗੀ ਆ। ਇਹ ਆਪਣਾ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ। ਜੋ ਵੀ ਸੂਟ ਤੁਸੀਂ ਪਸੰਦ ਕਰੋਗੇ, ਉਹੀ ਸੂਟ ਤੁਹਾਨੂੰ ਭੇਜਿਆ ਜਾਏਗਾ। ਆਹ ਦੇਖੋ ਜੀ, ਆਹ ਦੇਖੋ, ਬਹੁਤ ਸੋਹਣਾ ਸੂਟ ਹੈਗਾ ਜੀ। ਤੇ ਆ ਵੀ ਸ਼ਿਮਰ ਦੇ ਵਿੱਚ ਹੈਗਾ ਤੇ ਇਹ ਵੀ ਬਹੁਤ ਸੋਹਣਾ ਸੂਟ ਹੈਗਾ ਜੀ। ਇਹਦਾ ਰੇਟ ਵੀ ਆਪਾਂ 2500 ਰੁਪਏ ਹੀ ਕੀਤਾ ਹੈਗਾ ਤੇ ਸਾਰੇ ਸੂਟ 3200 ਰੁਪਏ ਵਾਲੇ ਹੈਗੇ ਨੇ ਤੇ ਆਪਾਂ ਫਲੈਟ ਰੇਟ ਦੇ ਵਿੱਚ ਸਾਰੇ ਸੂਟ ਦੇ ਰਹੇ ਹਾਂ। ਆਹ ਦੇਖੋ ਜੀ, ਆਹ ਵੀ ਬਹੁਤ ਸੋਹਣਾ ਸੂਟ ਹੈਗਾ ਜੀ। ਦੇਖੋ, ਇਹਦਾ ਘੇਰੇ ਦਾ ਵਰਕ ਹੈਗਾ ਜੀ, ਮਲਟੀ ਥ੍ਰੈਡ ਦਾ ਕੰਮ ਕੀਤਾ ਹੋਇਆ, ਬਾਂਦਨੀ ਪ੍ਰਿੰਟ ਦੇ ਵਿੱਚ ਹੈਗਾ, ਇਹ ਔਰਗੰਜਾ ਦੇ ਵਿੱਚ ਹੈਗਾ। ਤੇ ਇਹਦੀ ਬਾਜੂ ਹੈਗੀ ਆ ਜੀ, ਦੇਖੋ ਬਹੁਤ ਸੋਹਣੀ। ਤੇ ਉਪਾੜਾ ਦੀ ਇਹਦੀ ਸਲਵਾਰ ਹੈਗੀ ਆ ਤੇ ਪਿਓਰ ਟੈਬੀ ਦਾ ਇਹਦਾ ਦੁਪੱਟਾ ਹੈਗਾ ਜੀ। ਦੇਖੋ, ਔਰਗੰਜਾ ਟੈਬੀ ਦਾ। ਆਹ ਦੇਖੋ ਜੀ, ਦੁਪੱਟੇ ਤੇ ਇਸ ਤਰ੍ਹਾਂ ਫੋਰ ਸਾਈਡਸ ਵਰਕ ਹੈਗਾ, ਦੇਖੋ ਕਿੰਨਾ ਸੋਹਣਾ ਫਿਨਿਸ਼ਿੰਗ ਦੇ ਵਿੱਚ ਤੇ ਬਹੁਤ ਸੋਹਣਾ ਦੁਪੱਟਾ ਹੈਗਾ ਇਹਦਾ। ਤੇ ਰੇਟ ਆਪਾਂ ਇਹਦਾ ਵੀ ਆਪਾਂ 2500 ਰੁਪਏ ਹੀ ਦਵਾਂਗੇ ਤੁਹਾਨੂੰ। ਆਹ ਦੇਖੋ, ਬਹੁਤ ਹੀ ਸੋਹਣੇ ਸੂਟ ਨੇ ਜੀ, ਰੇਟ ਬਹੁਤ ਘੱਟ ਦੇ ਰਹੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਵਿਆਹ ਸ਼ਾਦੀ ਵਾਸਤੇ, ਦਾਜ ਵਰੀ ਵਾਸਤੇ ਸੂਟ ਲੈਣੇ ਹੋਣ ਨਾ, ਉਹ ਸਾਨੂੰ ਸੰਪਰਕ ਕਰ ਸਕਦੀਆਂ ਨੇ। ਆਹ ਦੇਖੋ ਜੀ, ਆਪਾਂ ਬਹੁਤ ਹੀ ਘੱਟ ਰੇਟਾਂ ਵਿੱਚ ਉਹਨਾਂ ਨੂੰ ਸੂਟ ਦੇਵਾਂਗੇ, ਹੋਲਸੇਲ ਰੇਟਾਂ ਵਿੱਚੋਂ। ਆਹ ਇਹਦਾ ਪੱਲੇ ਦਾ ਵਰਕ ਹੈਗਾ, ਮਹਿਰੂਨ ਕਲਰ ਹੈਗਾ ਜੀ, ਤੇ ਇਹਦੀ ਬਾਜੂ ਦਾ ਵਰਕ ਹੈਗਾ ਤੇ ਇਹ ਉਪਾੜਾ ਸਿਲਕ ਦੀ ਸਲਵਾਰ ਹੈਗੀ ਆ। ਪਿਓਰ ਔਰਗੰਜਾ ਦੇ ਵਿੱਚ ਹੈਗਾ, ਬਾਂਧਨੀ ਪ੍ਰਿੰਟ, ਤੇ ਇਹ ਇਹਦਾ ਦੁਪੱਟਾ ਹੈਗਾ ਜੀ। ਆਹ ਦੇਖੋ, ਦੁਪੱਟਾ ਵੀ ਇਹਦਾ ਬਹੁਤ ਵਧੀਆ ਹੈਗਾ ਜੀ। ਆਹ ਦੇਖੋ, ਬਹੁਤ ਸੋਹਣਾ ਦੁਪੱਟਾ ਹੈਗਾ ਜੀ। ਆਹ ਦੇਖੋ ਜੀ, ਮਹਿਰੂਨ ਕਲਰ ਹੈਗਾ ਇਹਦਾ, ਥੋੜ੍ਹਾ ਜਿਹਾ ਕਲਰ ਨਾ ਲਾਈਟ ਆ ਰਿਹਾ। ਇਹ ਦੁਪੱਟਾ ਸੂਟ ਮਹਿਰੂਨ ਕਲਰ ਦੇ ਵਿੱਚ ਹੈਗਾ। ਤੇ ਵੀਡੀਓ ਕਿਹੋ ਜਿਹੀ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।